ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਹਰਮੀਤ ਸਿੰਘ ਜਿੰਦਾਬਾਦ, ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਸੋਨੂ ਚੀਮਾ ਜਿੰਦਾਬਾਦ, ਮੋਨੂ ਚੀਮਾ ਜਿੰਦਾਬਾਦ, ਮੋਨੂ ਚੀਮਾ।
ਢੋਲ ਵਜਾ ਦੇ ਯਾਰ। ਵਜਾ ਦੇ, ਵਜਾ ਦੇ।
ਇਹਨਾਂ ਨੇ ਤੁਹਾਡੇ ਇੱਥੇ ਸਾਰਿਆਂ ਦਾ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਮੀਡੀਆ ਵਾਲੇ ਭਰਾ ਮੇਰੇ ਆਏ ਜੋ ਤੁਸੀਂ। ਪਰ ਅੱਜ ਜਿਹੜਾ ਪ੍ਰੋਗਰਾਮ ਹੈ ਇਹ ਇਹ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਸਾਡੇ ਤੇ ਨਾਲ ਉਹਨਾਂ ਦੇ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਕੈਂਡੀਡੇਟ ਹੈ, ਉਹਨਾਂ ਦੇ ਸਵਾਗਤ ਲਈ ਜਿਹੜਾ ਰੋਡ ਸ਼ੋਅ ਜਿਹੜਾ ਅ, ਸਾਡੀ ਸਰਕਾਰ ਕਰ ਰਹੀ ਆ, ਉਹਨਾਂ ਦਾ ਸਵਾਗਤ ਲਈ ਸਾਡਾ ਸਾਰਾ ਹੀ ਚੀਮਾ ਪਰਿਵਾਰ ਅੱਜ ਖੁਸ਼ੀ ਦੀ ਲਹਿਰ ਹੈ ਇਹਨਾਂ ਸਾਡੇ ਚੀਮੇ ਵਾਲਿਆਂ ਦੇ ਵਿੱਚ ਵੀ ਸਾਡੇ ਪਹਿਲੀ ਵਾਰੀ ਕੋਈ ਸਾਡੇ ਪਿੰਡ ਅੱਜ ਸੀਐਮ ਆ ਰਿਹਾ, ਉਹਦੇ ਲਈ ਸਵਾਗਤ ਗੇਟ ਤਿਆਰ ਕੀਤੇ ਆ, ਫੁੱਲਾਂ ਦੀ ਵਰਖਾ ਕਰਾਂਗੇ, ਲੰਗਰ ਲਾਏ ਨੇ, ਫਰੂਟ ਦਾ ਲੰਗਰ ਲੱਗੂਗਾ। ਬਹੁਤ ਖੁਸ਼ੀ ਵਾਲਾ ਮਾਹੌਲ ਹੈ ਜੀ।
ਚੀਮਾ ਸਾਹਿਬ, ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਜਿਹੜੀ ਵੇਵ ਆ ਹਲਕੇ ਦੇ ਵਿੱਚ, ਕਿਸ ਤਰ੍ਹਾਂ ਵੇਖਣ ਨੂੰ ਮਿਲਿਆ?
ਤੁਸੀਂ ਵੇਖੋਗੇ ਅਗਲੇ ਹੋਰ ਇੱਕ ਦੋ ਦਿਨਾਂ ਤੱਕ, ਇੱਕ ਤਰਫਾ ਹੀ ਵੀ ਪਹਿਲਾਂ ਚੱਲ ਰਹੀ ਸੀ, ਹੁਣ ਤੇ ਵੇਖੋ ਜੀ ਵਿਰੋਧੀਆਂ ਦੀ ਨੀਂਦ ਹਰਾਮ ਹੋ ਗਈ ਆ ਤੇ ਜ਼ਮਾਨਤਾਂ ਇਹਨਾਂ ਦੀਆਂ ਜ਼ਬਤ ਹੋ ਜਾਣੀਆਂ ਵਾ। ਤੇ ਖਾਸ ਕਰਕੇ ਜਿਹੜੇ ਐਵੇਂ ਬਾਹਰੋਂ ਆ ਕੇ ਇੱਥੇ ਭੱਜੇ ਫਿਰਦੇ ਆ, ਉਹਨਾਂ ਨੇ ਸਾਰਿਆਂ ਨੇ ਸੱਤ ਤਰੀਕ ਨੂੰ ਚਲੇ ਜਾਣਾ ਆਪੋ ਆਪਣੇ ਘਰ ਤੇ ਸਾਡੇ ਪਿੰਡਾਂ ਵਾਲਿਆਂ ਨੇ ਇੱਥੇ ਰਹਿਣਾ ਵਾ। ਤੇ ਸਾਡੇ ਪਰਿਵਾਰ ਦੇ ਵਿੱਚ ਜਿਹੜਾ ਵਾ ਬੜਾ ਖੁਸ਼ੀ ਦੀ ਲਹਿਰ ਹੈ, ਸਾਡੇ ਸਾਰੇ ਪਰਿਵਾਰ ਹੀ ਹੈ ਸਾਡੇ ਪਿੰਡ ਤੇ ਤੀਹ ਚਾਲੀ ਹਜ਼ਾਰ ਦੀ ਲੀਡ ਨਾਲ ਅਸੀਂ ਜਿਤਾਵਾਂਗੇ ਜੀ। ਦਿਨੋਂ ਦਿਨ ਵੱਧਦਾ ਜਾਂਦਾ ਕਾਫਲਾ ਸਾਡਾ।
ਪੰਥਕ ਪਾਰਟੀਆਂ ਵੀ ਖਲੋਤੀਆਂ ਵਾ, ਪੰਥਕ ਹਲਕਾ ਵੀ ਗਿਣਿਆ ਜਾਂਦਾ ਵਾ, ਕਿਵੇਂ ਦਾ ਮੁਕਾਬਲਾ ਰਹੂਗਾ?
ਵੇਖੋ ਜੀ, ਅਸੀਂ ਵੀ ਸਾਰੇ ਪੰਥਕ ਹੀ ਆ, ਜਿਹੜੇ ਕਿ ਪਿੰਡਾਂ ਵਾਲੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਸਾਡੇ ਭੈਣ ਭਰਾ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਅਸੀਂ ਵੀ ਪੰਥਕ ਹੀ ਆ। ਇੱਕ ਇਹਨਾਂ ਨੇ ਇੱਕ ਨਵਾਂ ਹੀ ਕੋਈ ਪੰਥਕ ਦਾ ਰੂਪ ਦੇ ਕੇ ਸਾਨੂੰ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਜਿਹੜਾ ਗੁਰੂ ਮਹਾਰਾਜ ਨੂੰ ਨੂੰ ਮੰਨਦਾ ਉਹ ਪੰਥਕ ਹੀ ਹੈ।
ਕਾਂਗਰਸ ਪਾਰਟੀ ਵੀ ਮੈਦਾਨ 'ਚ ਆ, ਕਾਂਗਰਸ ਪਾਰਟੀ ਵੱਲੋਂ ਕਹੀ ਜਾਂਦਾ ਵੀ ਅਗਰ ਜਿੱਤਦੇ ਆ ਵਿਕਾਸ ਕੀਤਾ ਜਾਊਗਾ। ਕਿਵੇਂ ਲੱਗਦਾ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਮੈਚ ਹੈ?
ਵੇਖੋ ਜੀ, ਕੋਈ ਸੈਮੀ ਫਾਈਨਲ ਮੈਚ ਨਹੀਂ, ਫਾਈਨਲ ਫਾਈਨਲ ਮੈਚ ਤੇ ਅਸੀਂ ਪਹਿਲਾਂ ਹੀ ਜਿੱਤ ਚੁੱਕੇ ਆ ਆਮ ਆਦਮੀ ਪਾਰਟੀ। ਇਹ ਤੇ ਚਲੋ ਮਾੜੀ ਕਿਸਮਤ ਹੈ ਵੀ ਸਰਦਾਰ ਕਸ਼ਮੀਰ ਸਿੰਘ ਹੁਣੀ ਜਾਣ ਕਰਕੇ ਤੇ ਸੀਟ ਖਾਲੀ ਹੋਣ ਕਰਕੇ ਜਿਮਨੀ ਚੋਣ ਹੋ ਰਹੀ ਆ। ਇਹਦੇ ਵਿੱਚ ਸੈਮੀ ਫਾਈਨਲ ਦੀ ਕੋਈ ਗੱਲ ਨਹੀਂ ਆ। ਸਾਡੇ ਹਰਮੀਤ ਸਿੰਘ ਸੰਧੂ ਜੀ ਐਮਐਲਏ ਬਣ ਚੁੱਕੇ, ਸਿਰਫ ਐਲਾਨ ਹੀ ਹੋਣਾ ਹੁਣ ਬਾਕੀ ਹੈ ਤੇ ਬੜੀ ਵੱਡੀ ਲੀਡ ਨਾਲ ਜਿੱਤਾਂਗੇ। ਬਾਕੀ ਜਿੰਨੀਆਂ ਕਾਂਗਰਸੀ ਦੀ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ, ਉਹ ਤੇ ਖਤਮ ਹੀ ਆ ਪਾਰਟੀ, ਗੱਲ ਖਤਮ। ਤੇ ਇਹ ਜਿਸ ਤਰ੍ਹਾਂ ਇੱਕ ਬੱਸ ਦੇ ਦਸ ਡਰਾਈਵਰ ਆ, ਤੇ ਪਤਾ ਨਹੀਂ ਕਿੱਧਰ ਕੰਧ ਨੂੰ ਸੱਜੇ ਮਾਰ ਦੇਣੀ, ਖੱਬੇ ਮਾਰ ਦੇਣੀ ਆ। ਉਹਨਾਂ ਦੀ ਆਪਸ ਵਿੱਚ ਤੇ ਬਣਦੀ ਨਹੀਂ ਕਿਸੇ ਦੀ।
ਮੋਨੂ ਜੀ, ਇਹੋ ਤੇ ਦੂਸਰੀ ਦੂਸਰੀਆਂ ਪਾਰਟੀਆਂ ਵੀ ਕਹਿ ਰਹੀਆਂ ਨੇ ਅਸੀਂ ਜਿੱਤੇ ਹੀ ਹਾਂ, ਬਸ ਐਲਾਨ ਬਾਕੀ ਹੈ। ਇਹੋ ਤੋਂ- ਇਹੋ ਕੁਝ ਤੁਸੀਂ ਬੋਲ ਰਹੇ ਹੋ।
ਵੇਖੋ ਜੀ ਭਾਜੀ, ਉਹਨਾਂ ਕੋਲ ਕਹਿਣ ਲਈ ਹੈ ਕੁਛ ਨਹੀਂ ਆ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਅਸੀਂ ਤਾਂ ਰੋ- ਅਹ ਘਰਾਂ 'ਚ ਰਹਿੰਦੇ ਆ, ਵਰਕ ਕਰਨ ਦੇ ਆ, ਪਿੰਡਾਂ 'ਚ ਰਹਿੰਦੇ ਆ। ਇਹ ਕੋਈ ਕਿਤੋਂ ਦਾ ਆਇਆ, ਕੋਈ ਕਿਤੋਂ ਦਾ ਆਇਆ ਵਾ। ਇਹਨਾਂ ਨੇ ਸਾਰਿਆਂ ਨੇ ਸੱਤ ਤਰੀਕ ਨੂੰ ਮੂਵ ਹੋ ਜਾਣਾ ਵਾ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਾ ਵੀ ਸਾਡੀ ਜਿੱਤ ਕਿੰਨੀ ਯਕੀਨੀ। ਗੁਰੂ ਮਹਾਰਾਜ ਦੀ, ਬਾਬੇ ਜੱਲਣ ਦੀ, ਬਾਬੜੇ ਸਾਹਿਬ ਦੀ ਸਾਡੀ ਪਾਰਟੀ ਤੇ ਬਹੁਤ ਕਿਰਪਾ ਵਾ ਤੇ ਮੈਂ ਤੁਹਾਨੂੰ ਦੱਸਿਆ ਤੀਹ ਪੈਂਤੀ ਪੱਚੀ ਤੀਹ ਹਜ਼ਾਰ ਦੀ ਵੋਟ ਤੋਂ ਵੱਧ ਜਿੱਤਾਂਗੇ ਆਪਾਂ।
ਕੰਡਿਆਲੀ ਤਾਰ ਲੱਗੀ ਆ ਬਾਰਡਰ ਦੇ ਬਿਲਕੁਲ ਸਾਹਮਣੇ ਬੈਠੇ ਹੋ, ਬਹੁਤ ਸਾਰੇ ਕਿਸਾਨ ਜਿਨ੍ਹਾਂ ਨੂੰ ਮੁਸ਼ਕਲ ਸਾਹਮਣਾ ਕਰਨਾ ਪੈਂਦਾ ਵਾ।
ਹਾਂਜੀ।
ਕਿਸਾਨ ਇਹ ਕਹਿ ਰਹੇ ਵੀ ਜਿਹੜੀ ਸਾਡੀ ਜਿਹੜੀ ਤਾ- ਅਹ ਪੈਲੀ ਆ ਉਧਰ, ਉਹ ਸਾਨੂੰ ਜਿਹੜੇ ਪਾਸ ਭਰਦੇ ਉਹ ਸਿੱਧੀ ਦਿੱਤੀ ਜਾਵੇ, ਤਾਰ ਪਿੱਛੇ ਪਾਸੇ ਕੀਤੀ ਜਾਵੇ।
ਹਾਂਜੀ,
ਕੀ ਹੋਣਾ ਚਾਹੀਦਾ ਹੈ?
ਉਹਨਾਂ ਦੀ ਬਿਲਕੁਲ ਮੰਗ ਜਾਇਜ਼ ਹੈ ਜੀ। ਆਪਾਂ ਸੀਐਮ ਸਾਹਿਬ ਨੂੰ ਕਵਾਂਗੇ ਵੀ, ਸਾਡੇ ਹਰਮੀਤ ਭਾਈ ਨੂੰ, ਐਮਐਲਏ ਸਾਹਿਬ ਨੂੰ ਵੀ ਕਵਾਂਗੇ ਵੀ ਜਿਹੜੀ ਮੰਗ ਸਾਡੇ ਬਾਰਡਰ ਬੈਲਟ ਵਾਲਿਆਂ ਦੀ, ਭੈਣ ਭਰਾ ਸਾਡੇ ਕਿਸਾਨ ਵੀਰਾਂ ਦੀ, ਉਹ ਪੂਰੀ ਹੋਣੀ ਚਾਹੀਦੀ ਹੈ। ਜੋ ਉਹਨਾਂ ਨੂੰ ਸਹੂਲਤਾਂ ਚਾਹੀਦੀਆਂ ਉਹਨੂੰ ਮਿਲਣੀਆਂ ਚਾਹੀਦੀਆਂ। ਕਰਾਂਗੇ, ਉਠਾਵਾਂਗੇ ਜੀ ਮੁੱਦਾ ਸਾਰੇ।
ਵਾਹਗਾ ਬਾਰਡਰ ਹੀ ਬੰਦ ਪਿਆ, ਕੀ ਲੱਗਦਾ ਖੁੱਲੂ ਐਰਕਾ?
ਵੇਖੋ ਜੀ, ਮੈਂ ਤੇ ਇਹ ਗੱਲ ਨਹੀਂ ਸਮਝਦਾ। ਵੇਖੋ, ਬਾਰਡਰ ਚੰਗਾ ਕੰਮ ਤੇ ਕਰ ਨਹੀਂ ਦੇ ਸਾਡੇ ਬਾਰਡਰ ਪਾਰੋਂ। ਰੋਜ਼ ਨਸ਼ੇ ਭੇਜਣ ਦੇ, ਰੋਜ਼ ਹਥਿਆਰ ਭੇਜਣ ਦੇ ਸਾਨੂੰ ਮਾਰਨ ਵਾਸਤੇ, ਕੀ ਕੁਛ ਕਰ ਰਹੇ ਆ। ਪਰ ਇਹ ਜਿਹੜੀਆਂ ਪਾਲਿਸੀਆਂ ਨੇ ਸੈਂਟਰ ਸਰਕਾਰ ਨੇ ਲਾਗੂ ਕਰਨੀਆਂ ਹੁੰਦੀਆਂ, ਇਹ ਉਹਨਾਂ ਦੀ ਕੀ ਆ ਉਹ ਉਹ ਜਾਣਦੇ ਹੋਣਗੇ ਜੀ।
ਮੋਨੂ ਜੀ, ਅਹ ਪਿੰਡ ਚੀਮਾ ਕਲਾਂ ਦੇ ਲੋਕਾਂ ਦੀ ਕੀ ਮੰਗ ਹੈ?
ਵੇਖੋ ਜੀ, ਸਾਡੇ ਪਿੰਡ ਦੀ ਅੱਜ ਦੇ ਬ- ਇੰਨੀ ਮੰਗ ਕੋਈ ਨਹੀਂ, ਸਾਨੂੰ ਖੁਸ਼ੀ ਦੀ ਇੰਨੀ ਖੁਸ਼ੀ ਸਾਡੇ ਪਿੰਡ ਨੂੰ। ਤੁਸੀਂ ਵਿਆਹ ਦਾ ਵਾਲਾ ਵੇਖੋ, ਤੁਸੀਂ ਸਾਰੇ ਪਾਸੇ ਕੈਮਰਾ ਘੁਮਾ ਕੇ ਖੁਸ਼ੀ ਦਾ ਮਾਹੌਲ ਆ। ਦੂਸਰੀ ਉਹਨਾਂ ਦੀ ਇੱਕ ਮੰਗ ਹੈਗੀ ਆ ਵੀ ਮੇਰੇ ਵੱਡੇ ਵੀਰ ਸੋਨੂ ਚੀਮਾ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹਨਾਂ ਜਿਹੜਾ ਉਹਨਾਂ ਦਾ ਮਰਡਰ ਹੋਇਆ ਵਾ, ਜਿਹੜੇ ਮਰਡਰ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟਣ। ਬਾਕੀ ਡਿਵੈਲਪਮੈਂਟ ਤੇ ਵੇਖੋ ਭਾਜੀ ਸੰਤਾਲੀ ਦੀਆਂ ਚੱਲਦੀਆਂ ਆ ਰਹੀਆਂ ਨੇ ਤੇ ਮੇਰੇ ਪਿੰਡ ਤੇ ਇਹੋ ਜਿਹਾ ਕੋਈ ਕੰਮ ਹੈ ਨਹੀਂ ਜਿਹੜਾ ਵੀ ਨਾ ਹੋਇਆ ਹੋਵੇ। ਅਸੀਂ ਸਾਰੇ ਹੀ ਕਰਾਉਣ ਦੇ ਪਹਿਲਾਂ ਕਰਾ ਰਹੇ।
ਪਰ ਅਕਾਲੀ ਦਲ ਦੇ ਆਗੂ ਕਹਿੰਦੇ ਵੀ ਜਿਹੜੇ ਪਰਚੇ ਪਾਏ ਗਏ ਉਹ ਸਾਰੇ ਝੂਠੇ ਪਰਚੇ ਕੀਤੇ ਗਏ ਆ, ਇੱਕ ਸੱਤਾ ਭੈਣਾਂ ਦਾ ਭਰਾ ਜਿਹੜਾ ਬਾਹਰ ਕੀਤਾ ਗਿਆ ਵਾ।
ਨਹੀਂ, ਜਿਹੜੇ ਕੋਈ ਹੋਰ ਭੈਣ ਭਰਾ ਵਾ, ਕੀ ਗੱਲ ਉਹਨਾਂ ਦਾ ਭੈਣ ਭਰਾ ਕੋਈ ਨਹੀਂ ਹੈਗਾ? ਵੇਖੋ, ਮੇਰਾ ਵੀ ਭਰਾ ਸੀ, ਅਸੀਂ ਦੋ ਭਰਾ ਸਾਂ, ਸਾਡੀ ਵੀ ਭੈਣ ਦਾ ਇੱਕ ਭਰਾ ਸੀ, ਠੀਕ ਹੈ ਨਾ ਜੀ। ਵੇਖੋ, ਇਹ ਪਰਚੇ ਝੂਠੇ ਨਹੀਂ ਹੁੰਦੇ, ਤਿੰਨ ਸੌ ਦੋ ਦੇ ਪਰਚੇ ਆ। ਇਹ ਹੋਵੇ ਨਾ ਕੋਈ ਸੱਤ ਇਕਵੰਜਾ ਵਾ, ਉਹਦੇ ਮੇਰੇ ਤੋਂ ਤਾਂ ਐਫ ਆਈ ਆਰ ਦੀਆਂ ਕਾਪੀਆਂ ਲੈ ਸਕਦੇ ਜੀ। ਲਾਲੂ ਘੁੰਮਣ ਦਾ ਸਰਪੰਚ ਮਾਰਿਆ, ਆਪਦੇ ਦੇ ਪਿੰਡ ਦਾ ਚਾਚੇ ਦਾ ਮੁੰਡਾ ਸ਼ੇਰਾ ਇਹਨੇ ਮਾਰਿਆ, ਇੱਕ ਗੁਰਬਿੰਦਰ ਐਵੇਂ ਦਾ ਸਰਪੰਚ ਉਹ ਮਾਰਿਆ, ਹੋਰ ਪਤਾ ਨਹੀਂ ਅਨੇਕਾਂ ਹੀ ਮੇਰੇ ਭਰਾ ਵਾ ਜਿਹੜੇ ਇਹਨੇ ਮਰਡਰ ਕਰਾਏ ਆ ਤੇ ਕੀਤੇ ਆ। ਇਹ ਇਹ ਸੱਚ ਸਾਹਮਣੇ, ਤੁਸੀਂ ਉੱਥੋਂ ਪੁਲਿਸ ਤੋਂ ਵੀ ਕਾਪੀਆਂ ਲੈ ਸਕਦੇ, ਨਹੀਂ ਤਾਂ ਮੈਂ ਪ੍ਰੋਵਾਈਡ ਕਰਾ ਦੂੰ ਤੁਹਾਨੂੰ ਕੱਲੇ ਕੱਲੇ ਨੂੰ। ਸਭ ਝੂਠ ਦਾ ਪਲੰਦਾ ਵਾ। ਨਾ ਇਹ ਧਰਮੀ ਫੌਜੀ ਨੇ ਤੇ ਨਾ ਇਹ ਸ਼ਰੀਫ ਆਦਮੀ ਹੈ। ਇਹ ਤੇ ਸਾਡੀ ਸਾਰੀਆਂ ਪਾਰਟੀਆਂ ਨੂੰ ਉਲਝਾ ਰਹੇ ਨੇ, ਚਾਹੇ ਸਾਡੀ ਪਾਰਟੀ ਹੈ ਚਾਹੇ ਕਾਂਗਰਸ, ਉਹਨਾਂ ਨੂੰ ਵੀ ਧਮਕੀਆਂ ਦੇ ਰਹੇ ਨੇ। ਧਮਕੀਆਂ ਦੇ ਦੇ ਕੇ ਲੋਕਾਂ ਦਾ ਬੁਰਾ ਹਾਲ ਕੀਤਾ ਸਾਡੇ ਇਲਾਕੇ ਦਾ ਇਹਨਾਂ ਨੇ।
ਜਿਹਦੇ ਨਾਲ ਸਾਰੇ ਸਾਰੀ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਵਾ।
ਮੋਨੂ ਜੀ,
ਪਿਛਲੇ ਦਿਨੀ ਅਕਾਲੀ ਦਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਜਿਸ ਵਿੱਚ ਮਤਲਬ ਉਹਨਾਂ ਦਾ ਚੈਲੰਜ ਕੀਤਾ ਜਾਂਦਾ ਸਿੱਧਾ ਵੀ ਕਿਤੇ ਵੀ ਕਿਸ ਤਰ੍ਹਾਂ ਆ ਕੇ ਡਿਬੇਟ ਦੇ ਵਿੱਚ ਬਹਿਣ ਤੇ ਸਾਨੂੰ ਦੱਸਣ ਵੀ ਅਸੀਂ ਧਰਮੀ ਫੌਜੀ ਨਹੀਂ ਆ ਤੇ ਲਿਸਟ ਦੇ ਵਿੱਚ ਸਾਡਾ ਨਾਂ ਨਹੀਂ ਹੈਗਾ, ਤੇ ਫੇਰ ਨਹੀਂ ਤੇ ਅਸੀਂ ਸੀਟ ਹੀ ਛੱਡ ਦਿਆਂਗੇ ਜੇ ਅਸੀਂ ਗਲਤ ਨਿਕਲਦੇ ਆ।
ਬਿਲ ਬਹੁਤ ਵਧੀਆ ਗੱਲ ਜੀ ਉਹਨਾਂ ਨੇ ਕਿਹਾ। ਤੇ ਆਓ ਜੀ, ਜੇ ਜਿਹੜੇ ਵੀ ਗੁਰੂ ਮਹਾਰਾਜ ਨੂੰ ਮੰਨਦੇ, ਸਭ ਤੋਂ ਵੱਡਾ ਤਾਂ ਗੁਰੂ ਗ੍ਰੰਥ ਸਾਹਿਬ ਆ। ਹੁਣ ਕੋ ਸਾਰਾ ਇਹ ਪਰਿਵਾਰ ਲੈ ਕੇ ਇਹ ਆ ਜਾਣ ਕਿ ਤੁਸੀਂ ਕ੍ਰਿਮੀਨਲ ਨਹੀਂ ਜੇ ਬੰਦੇ, ਤੁਸੀਂ ਗੈਂਗਸਟਰ ਨਹੀਂ ਜੇ, ਤੁਸੀਂ ਨਹੀਂ ਕਤਲ ਕੀਤੇ, ਦਿਖਾਓ ਜੇ ਧਰਮੀ ਫੌਜੀ ਕਿੱਥੇ ਆ ਫਿਰ ਸਟੇਜ ਤੇ ਦਿਖਾਓ ਨਾ। ਉਹ ਧਰਮੀ ਫੌਜੀ ਆ ਸਾਡੇ ਅੰਕਲ ਨੂੰ ਲੈ ਕੇ ਆਉਣ, ਉਹਨਾਂ ਸਟੇਜ ਤੇ ਬਿਠਾਉਣ ਵੀ ਇਹ ਧਰਮੀ ਫੌਜੀ ਆ। ਨਾ ਧਰਮੀ ਫੌਜੀ ਨੇ, ਔਰ ਸਿਰਫ ਝੂਠ ਦਾ ਇੱਕ ਪਲੰਦਾ ਵਾ, ਸਾਡੇ ਜਿਹੜੇ ਸਾਰੇ ਸਮਾਜ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ। ਧਰਮੀ ਫੌਜੀ ਹੈ ਹੀ ਨਹੀਂ ਭਾਜੀ, ਲਿਆਉਣ ਨਾ ਇੱਕ ਪੁਰਾਣੀ ਜੀ ਫੋਟੋ ਲਾ ਕੇ ਕਿਸੇ ਵੀਰ ਭਰਾ ਦੀ, ਉਹਨੂੰ ਧਰਮੀ ਫੌਜੀ ਦਾ ਨਾਮ ਦੇ ਦਿੰਦੇ। ਨੌ ਸੌ ਦੀ ਲਿਸਟ ਦੇ ਵਿੱਚ ਆਏ ਨਹੀਂ ਕੱਲ ਤੱਕ। ਜਾ ਕੇ ਤੁਸੀਂ ਪਤਾ ਕਰ ਲਓ, ਸਾਨੂੰ ਰੋਜ਼ ਸਵਾਲ ਕਿਉਂ ਪੁੱਛਦੇ ਤੁਸੀਂ ਸਾਰੇ ਯਾਰ?
ਮੋਨੂ
ਤੁਸੀਂ ਜਾਓ ਦਰਬਾਰ ਸਾਹਿਬ ਸਾਰੇ, ਮੈਂ ਕਿਰਾਇਆ ਖਰਚ ਨੂੰ ਤਿਆਰ, ਇਹਨਾਂ ਦੇ ਪਿੰਡ ਦਾ ਨਾਮ ਹੀ ਦੱਸ ਦਿੰਦਾ ਤੁਹਾਨੂੰ, ਮਜੀਠੇ ਲਾਗੇ, ਤੁਹਾਨੂੰ ਮੈਂ ਕਿਰਾਇਆ ਵੀ ਮੈਂ ਦੇ ਦਿੰਦਾ ਵਾ। ਇਹਨਾਂ ਦੇ ਪਿੰਡੋਂ ਜਾ ਕੇ ਇਹਨਾਂ ਦਾ ਇਤਿਹਾਸ ਤੇ ਪਤਾ ਕਰੋ। ਜਿਹੜੀ ਸੁਖਵਿੰਦਰ ਕੌਰ ਖੜੇ ਨੇ, ਉਹਨਾਂ ਦੇ ਜਾ ਕੇ ਪਤਾ ਕਰ ਲਓ ਘਰ ਵਾਲੇ ਦਾ, ਤੇ ਪਿੰਡ ਵਾਲੇ ਦੱਸ ਹੀ ਦਿੰਦੇ ਆ। ਤੁਸੀਂ ਸਾਡੇ ਪਿੰਡ ਆਓਗੇ, ਸਾਡੇ ਮੇਰੇ ਬਾਰੇ ਪੁੱਛੋਗੇ, ਤੁਹਾਨੂੰ ਦੱਸਣਗੇ ਸਾਰੇ।
ਮੋਨੂ ਜੀ, ਹਰ ਇਲੈਕਸ਼ਨ ਦੇ ਵਿੱਚ ਚੀਮਾ ਬਦਰ ਬ੍ਰਦਰ ਇੱਕ ਗੇਮ ਚੇਂਜਰ ਹੁੰਦੇ ਸੀ ਹਰ ਇਲੈਕਸ਼ਨ ਤੇ, ਕੀ ਇਸ ਵਾਰ ਵੀ ਅਹ, ਇਹੋ ਕੁਝ ਦੇਖਣ ਨੂੰ ਮਿਲੇਗਾ?
ਦੇਖੋ ਜੀ, ਗੇਮ ਚੇਂਜਰ ਰੱਬ ਹੀ ਬਣਾਵੇ ਤੇ ਫਿਰ ਬੰਦਾ ਬੰਦਾ। ਇਹਨਾਂ ਭੈਣ ਭਰਾਵਾਂ ਦੀ ਬਦੌਲਤੀਆਂ ਚੀਮੇ ਵਾਲਿਆਂ ਦੀ, ਜਿਨ੍ਹਾਂ ਨੇ ਮੇਰੇ ਭਰਾ ਨੂੰ ਐਡਾ ਵੱਡਾ ਨਾਂ ਦਿੱਤਾ, ਤੇ ਨਾ ਫੇਰ ਮੇਰੇ ਨਾਲ ਇਹ ਸਾਰਾ ਪਰਿਵਾਰ ਮੇਰੇ ਨਾਲ ਖੜਾ ਮੋਢੇ ਨਾਲ ਮੋਢਾ ਲਾ ਕੇ। ਮੈਂ ਤੁਹਾਨੂੰ ਇੱਥੋਂ ਵਿਸ਼ਵਾਸ ਦਿਵਾਉਣਾ, ਸਾਡੇ ਪਿੰਡੋਂ ਕਿਸੇ ਭੈਣ ਭਰਾ ਨੂੰ ਮੈਂ ਜਲੀਲ ਨਹੀਂ ਕਰਨੀ ਚਾਹੁੰਦਾ, ਪਰ ਮੈਂ ਕਦੀ ਕਿਸੇ ਨੂੰ ਹੱਥੋਂ ਫੜ ਕੇ ਵੋਟ ਨਹੀਂ ਪਾਈ। ਆਟੋਮੈਟਿਕਲੀ ਸਾਡੇ ਪਿੰਡ ਦੇ ਵਿੱਚ ਹਜ਼ਾਰ ਦੀ ਲੀਡ ਇੱਥੋਂ ਜਾਣੀ ਜਾਣੀ, ਜਿੱਥੇ ਮਰਜ਼ੀ ਕੋਈ ਭੱਜ ਲੇ।
ਕਹਿੰਦੇ ਪੱਕੀ ਜੀ, ਸ਼ਾਹ ਸ਼ਾਹ ਕਹਿੰਦੇ ਹੁੰਦੇ ਸੀ ਸੋਨੂ ਸ਼ਾਹ ਨੂੰ, ਸ਼ਾਹ ਕਹਿੰਦੇ ਹੁੰਦੇ ਸੀ ਤੇ ਸ਼ਾਹ ਹਮੇਸ਼ਾ ਲੋਕਾਂ ਦੀ ਬਾਂਹ ਫੜਦਾ ਸੀ।
ਹਾਂਜੀ,
ਕੀ ਉਹ ਜਿਹੜਾ ਪਿਆਰ ਜਿਹੜਾ ਸੋਨੂ ਸ਼ਾਹ ਨੂੰ ਮਿਲਦਾ ਸੀ, ਉਹ ਮੋਨੂ ਸ਼ਾਹ ਨੂੰ ਮਿਲੂਗਾ?
ਵੇਖੋ ਜੀ, ਮੈਂ ਤੇ ਕਿੰਨਾ ਗੁਰੂ ਮਹਾਰਾਜ ਨੇ ਮੇਰਾ ਨਾਂ ਇਹ ਮੇਰੇ ਨਾਲ ਹੁੰਦਾ ਸਾਡਾ ਨੁਕਸਾਨ ਸਾਡੇ ਪਰਿਵਾਰ ਦਾ, ਮੇਰਾ ਤੇ ਹੋਣਾ ਹੋਣਾ, ਇਹਨਾਂ ਪਿੰਡ ਵਾਲਿਆਂ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ ਸਾਡੇ ਦਾ, ਸਾਡੇ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਵਾ। ਉਹਦੇ ਵਿੱਚ ਇਹ ਆ ਵੀ ਸਾਨੂੰ ਸ਼ਾਹ ਜਿਹੜਾ ਇਹਨਾਂ ਭੈਣ ਭਰਾਵਾਂ ਨੇ ਦਿੱਤਾ ਤੇ ਉਸ ਤੋਂ ਵੱਧ ਪਿਆਰ ਕਰ ਰਹੇ ਆ। ਸਗੋਂ ਮੇਰੇ ਨਾਲ ਮੇਰੇ ਸਾਰੇ ਸੋਨੂ ਚੀਮਾ ਹੀ ਆ, ਸਾਰੇ ਸੋਨੂ ਚੀਮਾ ਬਣ ਕੇ ਮੇਰੇ ਨਾਲ ਖਲੋਤੇ ਆ ਪਿੰਡ। ਮੈਂ ਇਹਨਾਂ ਦਾ ਸਦਾ ਹੀ ਮੇਰਾ ਪਰਿਵਾਰ ਤੇ ਮੈਂ, ਮੇਰਾ ਛੋਟਾ ਜਿਹੜਾ ਬੇਟਾ ਵਾ ਵਿਕਰਮ, ਅਸੀਂ ਇਹਨਾਂ ਦੇ ਰਿਣੀ ਆ। ਸਾਡਾ ਕੁੱਲਰ ਪਰਿਵਾਰ ਹਮੇਸ਼ਾ ਹੀ ਸਾਡੇ ਪਿੰਡ ਲਈ ਰਿਣੀ ਰਵਾਂਗੇ।
ਠੀਕ ਹੈ।